ਸੀਐਮ ਭਗਵੰਤ ਮਾਨ ਜਾਂ ਪ੍ਰਕਾਸ਼ ਸਿੰਘ ਬਾਦਲ ਵਧੀਆ ਲੱਗੇ ਸੀ ਜਾਂ ਕੈਪਟਨ ਅਮਰਿੰਦਰ ਸਿੰਘ ਜਾਂ ਸੀਐਮ ਚੰਨੀ, ਕੌਣ ਪਸੰਦ ਆਇਆ ਸੀ?
ਭਗਵੰਤ ਮਾਨ ਹੈ ਜੀ ਸਭ ਤੋਂ Best best.
ਵਧੀਆ ਲੱਗੀ ਕਾਰਗੁਜ਼ਾਰੀ? ਚਾਰਾਂ ਚੋਂ ਸਭ ਤੋਂ ਵੱਧ ਪਸੰਦ ਕੌਣ?
ਸਾਨੂੰ ਆਪਣੇ ਟਾਈਮ ਤੇ ਤਾਂ ਬਾਦਲ ਹੀ ਠੀਕ ਸੀ।
ਯਾਰ ਤੁਹਾਨੂੰ ਤੁਹਾਨੂੰ ਕੌਣ ਪਸੰਦ ਆਇਆ ਚਾਰਾਂ ਦੇ ਵਿੱਚੋਂ? ਮੈਂ ਨਾਮ ਲਿੱਤੇ ਚਾਰ।
ਭਗਵੰਤ ਮਾਨ ਜੀ, ਬਾਦਲ ਚੋਰ ਸੀ, ਲੁੱਟ ਕੇ ਖਾ ਗਿਆ ਪੰਜਾਬ ਨੂੰ, ਨਸ਼ੇ ਉਹਨੇ ਚਲਾਏ।
ਕੈਪਟਨ।
ਕੈਪਟਨ ਅਮਰਿੰਦਰ ਸਿੰਘ, ਕੀ ਚੀਜ਼ਾਂ ਪਸੰਦ ਆਈਆਂ ਸੀਗੀਆਂ?
ਉਹਦੇ ਟਾਈਮ ਦੇ ਵਿੱਚ ਇਹ ਸੀਗਾ ਕਿ ਜਿੱਦਾਂ ਹੁਣ ਕ੍ਰਾਈਮ ਰੇਟ ਥੋੜਾ ਵੱਧ ਗਿਆ ਹੋਇਆ, ਮੈਂ ਇਹ ਦੇਖਿਆ ਆਫਟਰ ਆਪ ਦੀ ਸਰਕਾਰ ਆਈ ਜਦੋਂ ਦੀ, ਉਦੋਂ ਤੋਂ ਕ੍ਰਾਈਮ ਰੇਟ ਵੀ ਵਧਿਆ।
ਬਾਦਲ ਨੇ ਕੰਮ ਕਰਾਏ ਨੇ ਆਪਣੇ, ਸੜਕਾਂ ਬਣਵਾਈਆਂ, ਵੈਸੇ ਵੀ ਕੰਮ ਕਰਾਤੇ ਸੀ।
ਵਿਰੋਧੀ ਟੰਗਾ ਖਿੱਚਣ ਨੂੰ ਆਉਂਦੇ ਆ ਵੀ ਕਹਿੰਦੇ।
ਚੱਲਦਾ ਹੀ ਰਹਿੰਦਾ ਜੀ, ਇਹੀ ਭਗਵੰਤ ਮਾਨ ਹੀ ਸਭ ਪੱਕਾ ਹੀ ਰਵੇ ਇਸ ਤਾਂ ਕਹਿਣਾ।
ਕਿਹੜੀ ਪਰਸਨੈਲਿਟੀ ਤੁਹਾਨੂੰ ਐਜ਼ ਅ ਸੀਐਮ ਪਸੰਦ ਆਈ ਸੀ?
ਕੈਪਟਨ ਠੀਕ ਆ, ਅਮਰਿੰਦਰ ਸਿੰਘ ਠੀਕ ਸੀ।
ਕਿਹੜੇ ਕੰਮ ਵਧੀਆ ਲੱਗੇ ਸੀ ਸਰ ਉਹਨਾਂ ਦੇ?
ਉਹ ਠੀਕ ਸੀ, ਮਤਲਬ ਟੋਟਲ ਉਹ ਠੀਕ ਸੀ ਉਹਨਾਂ ਦਾ, ਮਤਲਬ ਕਿ ਸਾਰੇ ਉਹਨਾਂ ਸਾਰੇ ਠੀਕ ਸੀ ਸਾਰੇ ਪਾਸੇ ਉਹ।
ਜੀ।
ਜਿਹੜੇ ਵੀ ਕਰ ਰਹੇ ਸੀ, ਮਤਲਬ ਕਿ ਜੋ ਵੀ ਉਹਨਾਂ ਪਾਲਿਸੀ ਸੀ, ਪਾਲਿਸੀ ਠੀਕ ਸੀ ਉਹਦੀ, ਮਤਲਬ ਕਿ ਉਹਨਾਂ ਦਾ।
ਇਹ ਪਹਿਲੀ ਸਰਕਾਰ ਹੈ ਜਿਹਨੇ ਕਿ ਲੋਕਾਂ ਨੂੰ ਆਮ ਪਬਲਿਕ ਕੁਝ ਦਿੱਤਾ ਹੈਗਾ। ਭਗਵੰਤ ਮਾਨ ਦਸ ਤੋਂ ਦਸ ਨੰਬਰ।
ਦਸ ਤੋਂ ਦਸ ਨੰਬਰ ਪਸੰਦ ਆ ਗਏ ਸੀਐਮ ਸਾਹਿਬ।
ਭਗਵੰਤ ਮਾਨ ਠੀਕ ਹੈ ਜੀ।
ਜੀ, ਸਾਰਾ ਕੰਟਰੋਲ ਰੱਖਿਆ ਸੀਗਾ, ਹੁਣ ਥੋੜਾ ਵੱਧ ਗਿਆ ਉਹਨਾਂ ਦੇ।
ਉਹ ਇਹ ਇਹ ਤਾਂ
ਲਾਜ ਅੱਜ ਵੀ ਖਰਾਬ ਹੈ, ਉਦੋਂ ਵੀ ਖਰਾਬ ਸੀ, ਲਾਜ ਕਿਸੇ ਕੋਲ ਠੀਕ ਨਹੀਂ ਹੋਇਆ।
ਠੀਕ ਹੈ, ਲੇਕਿਨ ਇਹਨਾਂ ਦੇ ਜਿਹੜੇ ਉਸਤਾਦ ਆ ਦਿੱਲੀ ਵਾਲੇ, ਉਹ ਨਹੀਂ ਠੀਕ ਕਰ ਸਕਦਾ।
ਉਹਦੇ ਕੰਮ ਬਹੁਤ ਅੱਛੇ, ਬਹੁਤ ਸਾਰੇ ਕੰਮ ਅੱਛੇ ਆ।
ਬਹੁਤ ਵਧੀਆ, ਲੇਕਿਨ ਉਹ ਉਹਨਾਂ ਦਾ ਹਾਲੇ ਚਾਬੀ ਉਹਨਾਂ ਕੋਲੇ ਹੈ ਨਾ, ਕੇਜਰੀਵਾਲ ਕੋਲੇ।
ਕੇਜਰੀਵਾਲ ਨਹੀਂ ਕਰੇ।
ਬਾਦਲ ਸਾਹਿਬ ਦੀ ਪਰਸਨੈਲਿਟੀ ਸੀ, ਕਾਨੂੰਨ ਦਾ ਡਰ ਸੀ, ਲੋਕਾਂ ਨੂੰ ਥੋੜਾ ਜਿਹਾ ਕਾਨੂੰਨ ਦੀ ਇੱਜ਼ਤ ਕਰਦੇ ਸੀ, ਲੇਕਿਨ ਹੁਣ ਕਿਸੇ ਨੂੰ ਡਰ ਹੀ ਨਹੀਂ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਜਿਸ ਤਰੀਕੇ ਦੇ ਨਾਲ ਲੋਕਾਂ ਦੇ ਜੋ ਵੀ ਰਵੱਈਆ ਬਦਲਦਾ ਹੈ, ਜੇਕਰ ਸਰਕਾਰ ਬਦਲਦੀ ਹੈ ਤਾਂ ਲੋਕਾਂ ਦੀ ਚੋਇਸ ਜਿਹੜੀ ਹੈ ਉਹ ਬਦਲ ਜਾਂਦੀ ਹੈ। ਔਰ ਇਸ ਦੇ ਨਾਲ ਜੇਕਰ ਗੱਲਬਾਤ ਕੀਤੀ ਜਾਵੇ, ਬਹੁਤ ਸਾਰੇ ਲੋਕਾਂ ਦੇ ਓਪੀਨੀਅਨਸ ਜਿਹੜੇ ਨੇ ਉਹ ਤੁਹਾਡੇ ਅੱਗੇ ਸਾਂਝੇ ਕੀਤੇ ਜਾਣੇ ਆ। ਤਾਂ ਇਸ ਵੇਲੇ ਦੀ ਜੇਕਰ ਗੱਲਬਾਤ ਕੀਤੀ ਜਾਵੇ, ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਕੌਣ ਸਜਦੇ ਨੇ ਜਾਂ ਲੋਕਾਂ ਨੂੰ ਕੌਣ ਪਸੰਦ ਆਉਂਦਾ ਹੈ? ਜੇਕਰ ਗੱਲਬਾਤ ਕੀਤੀ ਜਾਂਦੀ ਪ੍ਰਕਾਸ਼ ਸਿੰਘ ਬਾਦਲ ਦੀ, ਔਰ ਉਸ ਤੋਂ ਬਾਅਦ ਹੁਣ ਇਸ ਵੇਲੇ ਦੇ ਮੁੱਖ ਮੰਤਰੀ ਭਗਵੰਤ ਮਾਨ, ਸੀਐਮ ਚੰਨੀ ਦੇ ਵੱਲੋਂ ਵੀ ਜਿਹੜਾ ਹੈ ਆਪਣਾ ਜਜ਼ਬਾ ਦਿਖਾਇਆ ਗਿਆ, ਔਰ ਉੱਥੇ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਵੀ ਜਿਹੜਾ ਸਰਕਾਰ ਨੂੰ ਰੂਲ ਕੀਤਾ ਗਿਆ। ਔਰ ਇਹਨਾਂ ਸਾਰਿਆਂ ਦੇ ਵਿੱਚੋਂ, ਇਹਨਾਂ ਚਾਰਾਂ ਪਰਸਨੈਲਿਟੀਜ਼ ਦੇ ਵਿੱਚੋਂ ਅ, ਕਿਹੜੀ ਜਿਹੜਾ ਹੈ ਸਿਆਸਤਦਾਨ ਜਿਹੜਾ ਲੋਕਾਂ ਨੂੰ ਸਭ ਤੋਂ ਵੱਧ ਪਸੰਦ ਆਇਆ, ਗੱਲਬਾਤ ਕਰਦੇ ਹਾਂ। ਬਹੁਤ ਸਾਰੇ ਓਪੀਨੀਅਨ ਜਿਹੜੇ ਨੇ ਲੋਕਾਂ ਦੇ ਅਲੱਗ-ਅਲੱਗ ਹੋਣਗੇ, ਜਾਣਦੇ ਹਾਂ ਕਿ ਕਿਹੜੇ ਸੀਐਮ ਲੋਕਾਂ ਨੂੰ ਜ਼ਿਆਦਾਤਰ ਪਸੰਦ ਆਇਆ ਸੀ। ਅੰਕਲ ਜੀ, ਸੀਐਮ ਦੀ ਕੁਰਸੀ ਸ- ਜਿਹੜੀ ਹੈ ਉੱਤੇ ਤੁਹਾਨੂੰ ਕੌਣ ਸਜਿਆ ਵਧੀਆ ਲੱਗ ਰਿਹਾ? ਸੀਐਮ ਭਗਵੰਤ ਮਾਨ ਜਾਂ ਪ੍ਰਕਾਸ਼ ਸਿੰਘ ਬਾਦਲ ਵਧੀਆ ਲੱਗੇ ਸੀ ਜਾਂ ਕੈਪਟਨ ਅਮਰਿੰਦਰ ਸਿੰਘ ਜਾਂ ਸੀਐਮ ਚੰਨੀ? ਚਾਰਾਂ ਦੇ ਵਿੱਚੋਂ ਕਿਹਦਾ ਨਾਮ ਤੁਸੀਂ ਲੈਣਾ ਪਸੰਦ ਕਰੋਗੇ?
ਹੁਣ ਦੀ ਕਿ ਪਹਿਲੇ ਦੀ?
ਤੁਸੀਂ ਦੱਸੋ, ਤੁਹਾਨੂੰ ਕੌਣ ਪਸੰਦ ਆਇਆ ਸੀ?
ਭਗਵੰਤ ਮਾਨ ਹੈ ਜੀ ਸਭ ਤੋਂ Best best.
ਵਧੀਆ ਲੱਗੀ ਕਾਰਗੁਜ਼ਾਰੀ? ਕੀ ਚੀਜ਼ਾਂ ਵਧੀਆ ਲੱਗ ਰਹੀਆਂ ਸਰਕਾਰ ਦੀਆਂ?
ਬਿਜਲੀ ਬਿੱਲ, ਔਰਤਾਂ ਨੂੰ ਫ੍ਰੀ ਸਫ਼ਰ, ਦਵਾਈ ਮੈਡੀਕਲ ਫ੍ਰੀ ਮਿਲਦੀ ਪਈ ਹੈ, ਸਹੂਲਤਾਂ ਨੇ ਸਾਰੀਆਂ ਸਹੂਲਤਾਂ, ਅੱਗੇ ਨਾਲੋਂ ਸੇਫ ਹੈ, ਕੰਮਕਾਰ ਵਧੀਆ ਲੋਕਾਂ ਦੇ ਨੇ।
ਹੂੰ ਜੀ ਹੂੰ ਜੀ, ਪਹਿਲਾਂ ਨਾਲੋਂ ਜੇਕਰ ਦੇਖਿਆ ਜਾਵੇ ਕਿੰਨੇ ਕੁ ਬਦਲਾਵ ਤੁਹਾਨੂੰ ਲੱਗੇ? ਕਿਉਂਕਿ ਅ, ਵਿਰੋਧੀ ਟੰਗਾ ਖਿੱਚਣ ਨੂੰ ਆਉਂਦੇ ਆ ਵੀ ਕਹਿੰਦੇ।
ਇਹ ਚੱਲਦਾ ਹੀ ਰਹਿੰਦਾ ਜੀ, ਇਹੀ ਭਗਵੰਤ ਮਾਨ ਹੀ ਸਭ ਪੱਕਾ ਹੀ ਰਵੇ ਇਸ ਤਾਂ ਕਹਿਣਾ।
ਜੀ।
ਸਾਨੂੰ ਬੜੀ ਖੁਸ਼ੀ ਹੈ।
ਅ, ਮੈਂ ਚਾਰ ਨਾਮ ਲਵਾਂਗੀ ਜਿਹੜੇ ਸੀਐਮ ਦੇ ਚਿਹਰੇ ਇੱਥੇ ਹੁਣ ਦੇ ਸੀਐਮ, ਸਾਡੇ ਸੀਐਮ ਭਗਵੰਤ ਮਾਨ, ਪ੍ਰਕਾਸ਼ ਸਿੰਘ ਬਾਦਲ ਰਹੇ ਨੇ, ਕੈਪਟਨ ਅਮਰਿੰਦਰ ਸਿੰਘ, ਸੀਐਮ ਚੰਨੀ। ਚਾਰਾਂ ਦੇ ਵਿੱਚੋਂ ਕੌਣ ਪਸੰਦ ਆਇਆ ਸਭ ਤੋਂ ਵੱਧ?
ਚਾਰ ਕੌਣ ਨੇ?
ਕੈਪਟਨ ਅਮਰਿੰਦਰ ਸਿੰਘ, ਸੀਐਮ ਚੰਨੀ ਰਹੇ ਸੀਗੇ ਔਰ ਇੱਥੇ ਪ੍ਰਕਾਸ਼ ਸਿੰਘ ਬਾਦਲ ਔਰ ਇਸ ਵੇਲੇ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ, ਚਾਰਾਂ ਦੇ ਵਿੱਚੋਂ ਕਿਹੜੀ ਪਰਸਨੈਲਿਟੀ ਤੁਹਾਨੂੰ ਐਜ਼ ਅ ਸੀਐਮ ਪਸੰਦ ਆਈ ਸੀ?
ਕੈਪਟਨ ਠੀਕ ਆ, ਅਮਰਿੰਦਰ ਸਿੰਘ ਠੀਕ ਸੀ।
ਜੀ, ਕਿਹੜੇ ਕੰਮ ਵਧੀਆ ਲੱਗੇ ਸੀ ਸਰ ਉਹਨਾਂ ਦੇ?
ਉਹ ਠੀਕ ਸੀ, ਮਤਲਬ ਟੋਟਲ ਓਵਰ ਉਹ ਠੀਕ ਸੀ ਉਹਨਾਂ ਦਾ, ਮਤਲਬ ਕਿ ਸਾਰੇ ਉਹਨਾਂ ਸਾਰੇ ਠੀਕ ਸੀ ਸਾਰੇ ਪਾਸੇ ਉਹ ਜਿਹੜੇ ਵੀ ਕਰ ਰਹੇ ਸੀ, ਮਤਲਬ ਕਿ ਜੋ ਵੀ ਉਹਨਾਂ ਪਾਲਿਸੀ ਸੀ, ਪਾਲਿਸੀ ਠੀਕ ਸੀ ਉਹਦੀ, ਮਤਲਬ ਕਿ ਉਹਨਾਂ ਦਾ ਸੀ।
ਜੀ। ਜੀ ਜੀ ਉਹ ਹੁਣ ਇਸ ਵੇਲੇ ਦੁਬਾਰਾ ਇੱਕ ਵਾਰੀ ਉਹਨਾਂ ਦੀ ਇੱਕ ਪ੍ਰੈਸ ਕਾਨਫਰੰਸ ਆਈ, ਉਸ ਤੋਂ ਬਾਅਦ ਉਹ ਥੋੜੇ ਐਕਟਿਵ ਨਜ਼ਰ ਆਏ ਤੇ ਜਿਹੜੇ ਉਹਨਾਂ ਨੂੰ ਪਸੰਦ ਕਰਦੇ, ਜਿਵੇਂ ਤੁਸੀਂ ਦੱਸਿਆ ਵੀ ਉਹਨਾਂ ਦੀ ਪਾਲਿਸੀਜ਼ ਵਧੀਆ ਲੱਗੀਆਂ ਸੀ, ਤਾਂ ਉਹਨਾਂ ਦਾ ਇੱਕ ਅ, ਕਿਹਾ ਗਿਆ ਕਿ ਜੋ ਮੈਂ ਆਪਣੇ ਸਮੇਂ ਦੇ ਵਿੱਚ ਕੀਤਾ ਹੁਣ ਨਹੀਂ ਹੋ ਰਿਹਾ, ਤਾਂ ਕੀ ਐਕਸਪੈਕਟੇਸ਼ਨਸ ਕਰਦੇ ਹੋ ਦੋ ਹਜ਼ਾਰ ਸਤਾਈ ਦੇ ਵਿੱਚ ਜੇ ਲੋਕ ਉਹਨਾਂ ਨੂੰ ਵੋਟ ਪਾਉਂਦੇ?
ਨਹੀਂ ਯਾਰ, ਕੈਪਟਨ ਹੀ ਹੈ, ਕੈਪਟਨ ਹੀ ਫੇਸ ਸੀ ਕਾਫੀ ਸੀ ਕਾਂਗਰਸ ਦਾ ਤੇ ਬਾਕੀ ਉਹ ਕਾਫੀ ਲੋਕ ਉਹਦੇ ਕਾਫੀ ਸੀ, ਮਤਲਬ ਕਿ ਰੂਰਲ ਔਰ ਅਰਬਨ ਸਭ ਦੋਨੇ ਕਰਦੇ ਸੀ ਉਹਨੂੰ।
ਜੀ।
ਤੇ ਲੇਕਿਨ ਹੁਣ ਹੈਗਾ ਕਿ ਉਹਨੇ ਮਤਲਬ ਕਿ ਹੁਣ ਆਪ ਛੱਡ ਕੇ ਨਹੀਂ, ਉਹ ਮਤਲਬ ਕਿ ਬੀਜੇਪੀ ਜੁਆਇਨ ਕਰ ਗਏ, ਕਾਂਗਰਸ ਹੈ ਨਹੀਂ ਹੁਣ, ਮਤਲਬ ਵੀਕ ਹੋ ਗਈ ਮਤਲਬ ਕਾਂਗਰਸ।
ਜੀ
ਉਹਨਾਂ ਅਗਰ ਹੁੰਦੇ ਉਹ ਚੰਗਾ, ਮਤਲਬ ਚੰਗਾ ਸੀ, ਮਤਲਬ ਕਿ ਉਹ ਫੇਸ ਸੀ ਕਾਂਗਰਸ ਦਾ, ਲੋਕ ਵੀ ਕਾਫੀ ਸੀ ਉਹਨੂੰ ਸਪੋਰਟ ਕਰਦੇ ਸੀ ਉਹਨਾਂ ਨੂੰ।
ਜੀ ਜੀ।
ਤੇ ਹੁਣ ਦੇਖੋ ਹੁਣ ਕੀ ਕਾਂਗਰਸ ਕੀ ਕੀ ਕਰਦਾ ਇਸ ਟਾਈਮ, ਕੀ ਹੁੰਦਾ।
ਤਾਂ ਉਸ ਉਸ ਡੀਲਰ ਤੇ ਹੀ ਮੈਂ
ਸਰ, ਇੱਕ ਛੋਟਾ ਜਿਹਾ ਸਵਾਲ ਪੁੱਛਣਾ ਸੀਗਾ ਤੁਹਾਨੂੰ। ਕੈਪਟਨ ਅਮਰਿੰਦਰ ਸਿੰਘ, ਪ੍ਰਕਾਸ਼ ਸਿੰਘ ਬਾਦਲ, ਸੀਐਮ ਭਗਵੰਤ ਮਾਨ ਤੇ ਚੰਨੀ, ਜਿਹੜੇ ਸੀਐਮ ਦੇ ਕੁਰਸੀ ਦੇ ਉੱਤੇ ਬੈਠੇ ਸੀ ਤੇ ਇਸ ਵੇਲੇ ਸੀਐਮ ਭਗਵੰਤ ਮਾਨ ਨੇ, ਚਾਰਾਂ ਦੇ ਵਿੱਚੋਂ ਕਿਸ ਦੀ ਕਾਰਗੁਜ਼ਾਰੀ ਜ਼ਿਆਦਾ?
ਕੈਪਟਨ।
ਕੈਪਟਨ ਅਮਰਿੰਦਰ ਸਿੰਘ। ਕੀ ਚੀਜ਼ਾਂ ਪਸੰਦ ਆਈਆਂ ਸੀਗੀਆਂ? ਕਿਉਂਕਿ ਬਾਰ-ਬਾਰ ਜਿਵੇਂ ਸਰਕਾਰ ਵੀ ਜਦੋਂ ਬਦਲਦੀ ਹੈ ਤਾਂ ਲੋਕ ਆਪਣਾ ਰਵੱਈਆ ਵੀ ਨਾਲ ਦੇ ਨਾਲ ਬਦਲਦੇ।
ਉਹਦੇ ਟਾਈਮ ਦੇ ਵਿੱਚ ਇਹ ਸੀਗਾ ਕਿ ਜਿੱਦਾਂ ਹੁਣ ਕ੍ਰਾਈਮ ਰੇਟ ਥੋੜ੍ਹਾ ਵੱਧ ਗਿਆ ਹੋਇਆ, ਮੈਂ ਇਹ ਦੇਖਿਆ ਆਫਟਰ ਆਪ ਦੀ ਸਰਕਾਰ ਆਈ ਜਦੋਂ ਦੀ, ਉਦੋਂ ਤੋਂ ਕ੍ਰਾਈਮ ਰੇਟ ਵੀ ਵਧਿਆ ਅਤੇ ਉਸ ਕਰਕੇ ਥੋੜ੍ਹਾ ਜਿਹਾ ਕਹਿ ਲਓ ਕਿ ਨਸ਼ੇ ਵੀ ਵਧੇ ਆ ਥੋੜ੍ਹੇ ਜਿਹੇ।
ਹੂੰ ਹੂੰ ਹੂੰ
ਇੱਦਾਂ ਕੈਪਟਨ ਦੇ ਵਿੱਚ ਨਹੀਂ ਸੀਗਾ, ਇੱਦਾਂ ਕੈਪਟਨ ਦਾ ਠੀਕ ਸੀਗਾ।
ਹੂੰ
ਚੰਨੀ ਦੇ ਵਿੱਚ ਵੀ ਇੰਨਾ ਕੁਛ ਖਾਸ ਨਹੀਂ ਸੀਗਾ, ਮਤਲਬ ਕੋਈ ਇੱਦਾਂ ਦਾ ਰਿਹਾ ਕੋਈ ਇੰਪੈਕਟ ਪਿਆ ਹੋਵੇ ਜਨਤਾ ਦੇ ਉੱਤੇ।
ਜੀ। ਪ੍ਰਕਾਸ਼ ਸਿੰਘ ਬਾਦਲ ਬਾਰੇ ਅਗਰ ਦੇਖਿਆ ਜਾਵੇ, ਉਹ ਇਸ ਵੇਲੇ ਬੇਸ਼ੱਕ ਨਹੀਂ ਹੈਗੇ, ਪਰ ਜੇਕਰ ਦੇਖਿਆ ਜਾਵੇ ਸਰਕਾਰ ਕਾਫੀ ਚਿਰ ਉਹਨਾਂ ਦੀ ਰਹੀ ਹੈ।
ਹਾਂ, ਉਹ ਬੀਜੇਪੀ ਦੇ ਨਾਲ ਅਲਾਇੰਸ ਹੈਗਾ ਤਾਂ ਫਿਰ ਤਾਂ ਵਧੀਆ ਰਹੂਗੀ।
ਦੋ ਜੀ।
ਜੇਕਰ ਉੱਦਾਂ ਕਹੀਏ ਤਾਂ ਠੀਕ ਠੀਕ ਸੀ, ਸੋ ਸੋ ਸੀ। ਸ- ਜੇ ਬਾਅਦ 'ਚੋਂ ਜਦੋਂ ਉਹਨਾਂ ਨੇ ਬੀਜੇਪੀ ਦੇ ਨਾਲ ਕੋਲੈਬੋਰੇਸ਼ਨ ਤੋੜਿਆ ਆਪਣਾ, ਉਸ ਤੋਂ ਬਾਅਦ ਤਾਂ ਰਹੀ ਵੀ ਨਹੀਂ ਵੈਸੇ, ਅਤੇ ਠੀਕ ਸੀਗੇ, ਮਤਲਬ ਇੰਨਾ ਨਹੀਂ ਕੁਛ ਖਾਸ।
ਜੀ। ਅੰਕਲ ਜੀ, ਸੀਐਮ ਦੀ ਕੁਰਸੀ ਤੇ ਕਿਹਨੂੰ ਦੇਖਣਾ ਪਸੰਦ ਕੀਤਾ ਗਿਆ? ਅੱਜਕੱਲ੍ਹ ਪ੍ਰਕਾਸ਼ ਸਿੰਘ ਬਾਦਲ ਨੇ ਵੀ ਕਾਫੀ ਸਾਲ ਜਿਹੜੀ ਹੈ ਸੀਐਮ ਦੀ ਕੁਰਸੀ ਤੇ ਬੈਠੇ ਔਰ ਉਸ ਤੋਂ ਬਾਅਦ ਹੁਣ ਸੀਐਮ ਭਗਵੰਤ ਮਾਨ ਨੇ, ਚੰਨੀ ਵੀ ਰਹੇ ਨੇ ਤੇ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ, ਚਾਰਾਂ ਚੋਂ ਸਭ ਤੋਂ ਵੱਧ ਪਸੰਦ ਕੌਣ ਆਇਆ?
ਤੇ ਸਾਨੂੰ ਆਪਣੇ ਟਾਈਮ ਤੇ ਤਾਂ ਬਾਦਲ ਹੀ ਠੀਕ ਸੀ।
ਜੀ।
ਹਾਂ ਆ ਬਾਦਲ ਨੇ ਕੰਮ ਕਰਾਏ ਨੇ ਆਪਣੇ, ਸੜਕਾਂ ਬਣਵਾਈਆਂ, ਵੈਸੇ ਵੀ ਕੰਮ ਕਰਾਤੇ ਸੀ।
ਕਿਹੜੇ ਕੰਮ ਵਧੀਆ ਲੱਗਦੇ ਸੀਗੇ? ਜੀ। ਯਾਰ, ਤੁਹਾਨੂੰ ਤੁਹਾਨੂੰ ਕੌਣ ਪਸੰਦ ਆਇਆ ਚਾਰਾਂ ਦੇ ਵਿੱਚੋਂ? ਮੈਂ ਨਾਮ ਲਿੱਤੇ ਚਾਰ ਚਾਰ।
ਭਗਵੰਤ ਮਾਨ ਜੀ, ਬਾਦਲ ਚੋਰ ਸੀ, ਲੁੱਟ ਕੇ ਖਾ ਗਿਆ ਪੰਜਾਬ ਨੂੰ, ਨਸ਼ੇ ਉਹਨੇ ਚਲਾਏ, ਬਲੈਕਮੇਲ ਉਹਨੇ ਸ਼ੁਰੂ ਕੀਤੀ ਰੇਤਾ ਦੀ, ਸਭ
ਹਾਂ ਜੀ
ਐ ਬਿਜਲੀ ਫ੍ਰੀ ਕਰਤੀ।
ਕੁਝ ਉਹਨੇ ਕੀਤਾ।
ਜੀ।
ਇਹਨੇ ਇਹ ਪਹਿਲੀ ਸਰਕਾਰ ਹੈ ਜਿਹਨੇ ਕਿ ਲੋਕਾਂ ਨੂੰ, ਆਮ ਪਬਲਿਕ ਕੁਝ ਦਿੱਤਾ ਹੈਗਾ।
ਹੂੰ ਦਸ ਤੋਂ ਦਸ ਨੰਬਰ ਪਸੰਦ ਆ ਗਏ ਸੀਐਮ ਸਾਹਿਬ।
ਭਗਵੰਤ ਮਾਨ ਦਸ ਚੋਂ ਦਸ ਨੰਬਰ।
ਭਗਵੰਤ ਮਾਨ ਠੀਕ ਹੈ ਜੀ।
ਜੀ, ਤੁਹਾਡੇ ਸਾਰੇ ਦਾ ਤਜਰਬਾ ਜ਼ਿਆਦਾ ਹੈ ਕਿਉਂਕਿ ਬੱਚੇ ਜ਼ਿਆਦਾ ਘੱਟ ਪੋਲਿਟਿਕਸ।
ਦੱਸਾਂ, ਨਸ਼ੇ ਸ਼ੁਰੂ ਕਰਨ ਵਾਲਾ ਉਹ ਹੈ ਬਾਦਲ।
ਨਹੀਂ, ਉਹ ਬੜਾ ਹਾਜ਼ਰ ਜਵਾਬ ਬੰਦਾ ਹੈ, ਆਜ਼ਾਦ ਹੋ ਕੇ ਕੰਮ ਕਰੇ ਆਪਣੇ,
ਹੂੰ
ਨਸ਼ਾ ਕਰਕੇ ਉਹਨੇ ਕੀਤਾ
ਫਿਰ ਠੀਕ ਹੈ।
ਹੂੰ ਬਾਕੀ
ਕੰਮ, ਕਾਹਦੇ ਕੀਤੇ ਨੇ?
ਭਗਵੰਤ ਮਾਨ ਤਾਂ ਠੀਕ ਹੈ, ਲੇਕਿਨ ਇਹਨਾਂ
ਕੈਪਟਨ ਅਮਰਿੰਦਰ ਸਿੰਘ ਤੇ ਅਗਰ ਚੰਨੀ।
ਚਲਾ ਗਏ, ਹੁਣ ਉਹਨਾਂ ਨੇ ਕੀ ਕਰਨਾ
ਜਿਹੜਾ ਆਪ ਆ
ਹੂੰ
ਉਹਦਾ।
ਉਹ ਨਹੀਂ ਠੀਕ।
ਉਹ ਕਹਿੰਦੇ ਸਾਡੇ ਟਾਈਮ ਤੇ ਗੈਂਗਸਟਰ ਨਹੀਂ ਸੀਗੇ, ਅਸੀਂ ਸਾਰਾ ਕੰਟਰੋਲ ਰੱਖਿਆ ਸੀਗਾ, ਹੁਣ ਥੋੜਾ ਵੱਧ ਗਿਆ ਉਹਨਾਂ ਦੇ।
ਨਹੀਂ, ਲਾਅ ਐਂਡ ਆਰਡਰ ਕੋਈ ਵੀ ਠੀਕ ਨਹੀਂ ਕਰ ਸਕਦਾ।
ਉਹ ਇਹ ਇਹ ਤਾਂ ਬਹਾਨੇ।
ਲਾਅ ਐਂਡ ਅੱਜ ਵੀ ਖਰਾਬ ਹੈ, ਉਦੋਂ ਵੀ ਖਰਾਬ ਸੀ। ਲਾਅ ਐਂਡ ਆਰਡਰ ਕਿਸੇ ਕੋਲ ਠੀਕ ਨਹੀਂ ਹੋਇਆ।
ਭਗਵੰਤ ਮਾਨ ਤਾਂ ਠੀਕ ਹੈ, ਲੇਕਿਨ ਇਹਨਾਂ ਦੇ ਜਿਹੜੇ ਉਸਤਾਦ ਆ ਦਿੱਲੀ ਵਾਲੇ, ਉਹ ਨਹੀਂ ਠੀਕ।
ਅੱਛਾ ਜੀ।
ਉਹ ਚਲਾਉਂਦੇ ਪਏ ਐਕਚੁਅਲੀ।
ਹਾਂ,
ਹੂੰ
ਹਾਂ,
ਨਹੀਂ ਤਾਂ ਇਹ ਤਾਂ ਬਹੁਤ ਵਧੀਆ,
ਕੇਜਰੀਵਾਲ ਨਹੀਂ ਠੀਕ, ਭਗਵੰਤ ਮਾਨ ਤੇ ਠੀਕ ਹੈ।
ਭਗਵੰਤ ਮਾਨ ਐਜ਼ ਮੈਨ ਬਹੁਤ ਅੱਛਾ।
ਉਹ ਵਧੀਆ ਕੰਮ ਕਰਦਾ ਵਾ, ਇਹ ਕਰ ਸਕਦਾ
ਜੀ।
ਉਹਦੇ ਕੰਮ ਬਹੁਤ ਅੱਛੇ ਆ, ਭਗਵੰਤ ਮਾਨ ਦੇ ਸਾਰੇ ਕੰਮ ਅੱਛੇ ਆ।
ਬਹੁਤ ਵਧੀਆ, ਲੇਕਿਨ ਉਹ ਉਹਨਾਂ ਦਾ ਹਾਲੇ ਚਾਬੀ ਉਹਨਾਂ ਕੋਲੇ ਹੈ ਨਾ, ਕੇਜਰੀਵਾਲ ਕੋਲੇ।
ਕੇਜਰੀਵਾਲ ਨਹੀਂ ਕਰ ਦਿੰਦਾ।
ਆਏ ਦਿਨ ਨਵੀਆਂ ਨਵੀਆਂ ਨਿਯੁਕਤੀ ਪੱਤਰ ਵੰਡੇ ਜਾਂਦੇ ਆ, ਜਿਹੜੇ ਨੌਜਵਾਨ ਹਮੇਸ਼ਾ ਇਹ ਕੰਪਲੇਨ।
ਤੁਹਾਡਾ ਆਪਣਾ ਵਿਚਾਰ ਕੀ ਹੈ ਵੈਸੇ?
ਤੁਸੀਂ ਦੱਸੋ, ਅਸੀਂ ਤਾਂ ਤੁਹਾਡੇ ਤੋਂ ਪੁੱਛਣ ਆਏ ਆ, ਜੋ ਤੁਹਾਡਾ ਜੋ ਜਨਤਾ ਦਾ ਵਿਚਾਰ।
ਦੱਸ ਦੱਸ।
ਤੁਹਾਡਾ ਕੀ ਵਿਚਾਰ? ਤੁਸੀਂ ਵੀ ਜਨਤਾ ਬਣ ਜਾਓ ਨਾ।
ਨਹੀਂ, ਅਸੀਂ ਦੱਸਿਆ ਤਾਂ ਭਗਵੰਤ ਕੰਮ ਠੀਕ ਕਰ ਰਿਹਾ, ਕੇਜਰੀਵਾਲ ਠੀਕ ਕਰ ਦਿੰਦੇ, ਵੱਖਰੀ ਗੱਲ ਹੈ।
ਮੈਜੋਰਟੀ ਤਾਂ ਹੁਣ ਭਗਵੰਤ ਮਾਨ ਬਾਰੇ ਬੋਲ ਰਹੀ ਹੈ।
ਠੀਕ ਆ।
ਜੀ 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 ਜੀ
ਐਜ਼ ਅ ਮੈਨ ਉਹ ਬੜਾ ਅੱਛਾ ਆਦਮੀ ਹੈ।
ਆ ਮੈਨੂੰ ਫੜਾਓ, ਮੈਂ ਪੁੱਛਦਾ ਹੁਣ ਤੁਹਾਨੂੰ।
ਹਾਜ਼ਰ ਜਵਾਬ।
ਲੋ, ਜ਼ਰੂਰ ਜ਼ਰੂਰ।
ਤੁਸੀਂ ਦੱਸੋ ਜੀ ਕਿ ਕੌਣ ਪਸੰਦ ਕਰੇਗਾ?
ਸਾਨੂੰ ਵੀ ਸੀਐਮ ਭਗਵੰਤ ਮਾਨ, ਕਿਉਂਕਿ ਨੌਜਵਾਨਾਂ ਦੀ ਜੇਕਰ ਸੁਣੀ ਜਾਵੇ
ਹਾਂ,
ਨਹੀਂ, ਬਿਲਕੁਲ ਠੀਕ ਕਰ ਰਹੇ
ਵੈਰੀ ਗੁੱਡ,
ਨਿਯੁਕਤੀ ਪੱਤਰ ਉਹਨਾਂ ਨੂੰ
ਆ, ਉਹ ਕੰਮ ਠੀਕ ਕਰ ਰਿਹਾ।
ਵੈਰੀ ਗੁੱਡ, ਵੈਰੀ।
ਉਹਨਾਂ ਉਹਨਾਂ ਜਦੋਂ ਅਸੀਂ ਦੇਖੋ ਸਾਰਿਆਂ ਦੇ ਬਾਰੇ ਪੱਖ ਲੈਣਾ, ਪਰ ਗੱਲ ਇੱਥੇ ਆਂਦੀ ਜਦੋਂ ਅਸੀਂ ਆਪ ਜਦੋਂ ਅਸੀਂ ਸਮਝ ਦੇ ਵਿੱਚ ਆ ਤੇ ਅਸੀਂ ਉਹ- ਉਹਨਾਂ ਨੂੰ ਕੰਮ ਕਰਦੇ ਦੇਖ
ਕਮ ਸੇ ਕਮ ਆਪ ਇਮਾਨਦਾਰ ਤੇ ਹੈ।
ਮਾਸੀ,
ਚੁੱਕੇ।
ਬਿਲਕੁਲ ਬਿਲਕੁਲ ਠੀਕ ਹੈ।
ਖਾਣ ਵਾਲੇ ਸਾਰੇ ਹੀ ਆ, ਲੇਕਿਨ
ਜੀ।
ਪਰ ਇਹ ਇਮਾਨਦਾਰ ਆ, ਖੁਦ ਇਮਾਨਦਾਰ ਹੈਗਾ ਨਾ।
ਇਹ ਜਿਹੜਾ ਠੀਕ ਆ।
ਹਾਜ਼ਰ ਜਵਾਬ ਬੜਾ ਜੀ,
ਹਾਂਜੀ, ਖੁਦ ਇਮਾਨਦਾਰ ਹੈ ਬਿਲਕੁਲ।
ਹਾਜ਼ਰ ਜਵਾਬ ਬਹੁਤ
ਹਾਜ਼ਰ ਜਵਾਬ ਬਹੁਤ ਹੈ।
ਹਾਂ, ਇਹਨੇ ਕੰਮ
ਕੰਮ ਤਾਂ ਹੈ।
ਉਹਨਾਂ ਦੀ ਉਹਨਾਂ ਦੀ ਸਪੀਚ ਸੁਣੀ
ਕੀਤੇ ਕਾਫੀ।
ਬਾਦਲ ਨਹੀਂ,
ਆ, ਉਹਦੇ ਵਿੱਚ ਕਹਿੰਦੇ ਵਿਰੋਧੀ ਟੀਚਰ ਬੜਾ ਕਰਦੇ, ਸਵੇਰੇ ਉੱਠਦੇ ਗਾਲਾਂ ਕੱਢਣ ਲੱਗ ਜਾਂਦੇ ਆ।
ਉਹ ਤਾਂ ਉਹਦੀ
ਪਰਸਨੈਲਿਟੀ
ਸਾਹਿਬ ਦਾ।
ਮਜਬੂਰੀ ਹੈ, ਕਰਨਾ ਚਾਹੁੰਦਾ ਹੈ, ਉਹ ਪੈਸਾ ਹੈ ਨਹੀਂ ਮੁਲਾਜ਼ਮਾਂ ਵਾਸਤੇ।
ਚੱਲਦੀ ਫੇਰ ਨਸ਼ੇ ਵਿੱਚ ਲਾਏ ਨੇ।
ਜੀ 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 ਅੰਕ-
ਬਾਦਲ ਸਾਹਿਬ ਦੀ ਪਰਸਨੈਲਿਟੀ ਸੀ, ਕਾਨੂੰਨ ਦਾ ਡਰ ਸੀ, ਲੋਕਾਂ ਨੂੰ ਥੋੜਾ ਜਿਹਾ ਕਾਨੂੰਨ ਦੀ ਇੱਜ਼ਤ ਕਰਦੇ ਸੀ, ਲੇਕਿਨ ਹੁਣ ਕਿਸੇ ਨੂੰ ਡਰ ਹੀ ਨਹੀਂ ਹੈ।
ਹਾਂ ਹੂੰ।